ਦਲਵੀਰ ਗੋਲਡੀ ਵਾਪਸ ਆਏ ਨੇ, ਤੁਸੀਂ ਵਿਰੋਧ ਜਤਾਉਂਦੇ ਹੋ?
ਕੋਈ ਵੀ ਇਨਸਾਨ ਹੈ ਜੋ ਇੱਕ ਵਾਰ ਪਿੱਠ 'ਚ ਛੁਰਾ ਮਾਰ ਗਿਆ ਤਾਂ ਦੁਬਾਰੇ ਕੀ ਗਰੰਟੀ ਹੈ ਕਿ ਉਹ ਨਹੀਂ ਮਾਰੂਗਾ?
ਤੁਸੀਂ ਸਟੈਂਡ ਕਰਦੇ ਹੋ ਕਿ ਅਸੀਂ ਕਾਂਗਰਸ ਦੇ ਨਾਲ ਖੜੇ ਹੋਏ ਹਾਂ, ਪਰ ਦਲਵੀਰ ਗੋਲਡੀ ਹੋਰਾਂ ਦਾ ਕੀ ਸਟੈਂਡ ਹੋਣ ਵਾਲਾ?
ਨਹੀਂ, ਸਟੈਂਡ ਤਾਂ ਹੁਣ ਜਿਹੜੇ ਹਿਸਾਬ ਨਾਲ ਗੋਲਡੀ ਦੇਖੋ ਆਪ 'ਚ ਗਿਆ ਸੀਗਾ ਜੀ, ਉੱਥੇ ਆਪ 'ਚ ਉਹਦੀ ਦਾਲ ਨਹੀਂ ਗਲੀ, ਤਾਂ ਹੁਣ ਵਾਪਸ ਆ ਗਿਆ। ਇਹ ਚੀਜ਼ ਦੀ ਕਲੀਅਰਟੀ ਤਾਂ ਸਟੈਂਡ ਤਾਂ ਹੁਣ ਮੈਨੂੰ ਦੱਸਣ ਦੀ ਲੋੜ ਨਹੀਂ, ਉਹ ਤਾਂ ਬਾਈ ਜੀ ਤੁਹਾਨੂੰ ਲੋਕ ਥੱਲੇ ਕਮੈਂਟ ਚੱਲ ਰਹੇ ਨੇ, ਸਾਰਾ ਕੁਝ ਮੂਹਰੇ ਹੀ ਆ ਰਿਹਾ। ਮੈਂ ਤੁਹਾਨੂੰ ਆਪਦਾ ਕਹਿ ਸਕਦਾ ਵੀ ਨਾ ਦੋਗਲਾਪਣ ਸੁਭਾਅ 'ਚ ਹੈ ਬਾਈ, ਨਾ ਖੂਨ 'ਚ ਹੈ। ਠੀਕ ਹੈ ਨਾ? ਜਿੱਥੇ ਖੜੇ ਆ ਖੜੇ ਆ।
ਆਮ ਆਦਮੀ ਪਾਰਟੀ 'ਚ ਗਏ ਸੀਗੇ, ਭਗਵੰਤ ਮਾਨ ਸਾਹਿਬ ਹੋਰਾਂ ਦੇ ਨਾਲ ਬੈਠੇ ਸੀਗੇ, ਉਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਹੇ ਸੀਗੇ ਕਿ ਮਾਨ ਸਾਹਿਬ ਮੈਂ ਤੁਹਾਡਾ ਹੀ ਆ, ਤੁਹਾਡਾ ਛੋਟਾ ਭਰਾ, ਤੇ ਤੁਹਾਡੀ ਝੋਲੀ ਝੋਲੀ ਦੇ ਵਿੱਚ ਆ ਗਿਆ, ਕਹਿੰਦਾ ਸਾਰੀ ਉਮਰ ਤੁਹਾਡੇ ਵਾਸਤੇ ਆ ਕਹਿੰਦੇ।
ਸਾਰੀ ਉਮਰ ਤਾਂ ਬਹੁਤ ਦੂਰ ਦੀ ਗੱਲ ਹੈ, 11 ਮਹੀਨੇ ਹੀ ਹੋਏ ਨੇ ਬਾਈ।